ਮਨਜੂਬ ਪੀਐਮ ਪੰਜਾਬ ਸਰਦਾਰ ਰਵਨ ਮਾਂਜੀ ਤੇ ਡੀਜੀਪੀ ਪੰਜਾਬ ਔਰ ਵਿਆਦਨ ਸਰ ਉਹਨਾਂ ਦੇ ਸਾਨੂੰ ਤੱਕ ਇਹ ਹਦਾਇਤਾਂ ਆਏंगी ਕਿ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ ਸਪੈਸ਼ਲੀ ਗੈਂਗਸਟਰਸ ਦੇ ਅਗੇਂਸਟ ਜਿਹੜਾ ਐਕਸ਼ਨ ਹੈ ਉਹ ਪੰਜਾਬ ਪੁਲਿਸ ਦਾ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਫਰੀਦਕੋਟ ਪੁਲਿਸ ਨੇ ਹਮੇਸ਼ਾ ਹੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈ ਤੇ ਅੱਜ ਵੀ ਜਿਹੜੀ ਸਾਡੀ ਕਾਰਵਾਈ ਹੈ ਇਹ ਮੈਂ ਬਹੁਤ ਜ਼ਿਆਦਾ ਇੱਕ ਸਲਾਗਾ ਕਰਾਂਗੀ ਆਪਣੀ ਪੂਰੀ ਸੀਆਈਏ ਫਰੀਦਕੋਟ ਟੀਮ ਦੀ ਔਰ ਇਹ ਪੂਰਾ ਹੀ ਆਪਰੇਸ਼ਨ SPB ਦੁਗੇਸ਼ਵਰ ਬੁਰਾਇਆ ਜੀ ਦੇ ਸੁਪਰਵੀਜ਼ਨ ਹੇਠ ਹੋਇਆ ਹੀ ਵਾਸ ਅਸਿਸਟਡ ਬਾਈ DSPD ਅਫਸਰਸ ਔਰ DSP ਜੈਤੋ ਇਕਬਾਲ ਸਿੰਘ ਦਾ ਇੱਕ ਕੰਪਲੀਟ ਟੀਮ ਵਰਕ ਫਰੀਦਕੋਟ ਪੁਲਿਸ ਦਾ ਹੋਇਆ ਹੈ ਜੇਚ ਸਾਡਾ ਇੱਕ ਹਫਤੇ ਦਾ ਆਪਰੇਸ਼ਨ ਚੱਲਦਾ ਸੀ ਜੇਚ ਸਾਡੇ CIA ਇਨਚਾਰਜ ਫਰੀਦਕੋਟ ਇੰਸਪੈਕਟਰ ਅਮਰਿੰਦਰ ਗਿੱਲ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਟੈਕਨੀਕਲ ਸੈਲ ਦੀ ਟੀਮ ਨੇ ਵੀ ਇਹ ਚ ਬਹੁਤ ਵਧੀਆ ਕੰਮ ਕੀਤਾ ਇਹ ਸਾਡਾ ਜਿਹੜਾ 1 ਹਫਤੇ ਦਾ ਆਪਰੇਸ਼ਨ ਸੀ ਉਹਦੇ ਵਿੱਚ ਕੱਲ 2 ਬੰਦੇ ਅਰੈਸਟ ਹੋਏ ਅਕਿਊਜ਼ਡ ਸੀਗੇ ਜਿਹੜੇ ਇੱਕ ਬਜ਼ੀਦ ਸਿੰਘ ਕੱਦੂ ਔਰ ਇੱਕ ਸਨੀ ਨਾਮ ਦਾ ਬੰਦਾ ਅਰੈਸਟ ਹੋਇਆ ਜਿਹੜੇ ਦੋਨੋਂ ਹੀ ਕੋਰਟ ਇਸੇ ਖਾਂ ਮੋਗਾ ਦੇ ਵਸਨੀਕ ਸੀ ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ 0.30 ਵੈਪਨ ਰਿਕਵਰ ਹੋਇਆ ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋਟ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫਆਈਆਰ ਨੰਬਰ 224 ਰਜਿਸਟਰ ਹੋਈ ਪੀਐਸ ਸਦਰ ਕੋਟਪੁਰਾਚ ਇਨ ਦੋਨੋਂ ਅਕਿਊਜ਼ਡ ਵੀ ਜਦੋਂ ਇਹ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਇੱਕ ਅਰਸ਼ਦੀਪ ਦਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਊਰ ਕੀਤਾ ਹੈ ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ ਤੇ ਖਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਵਰ ਮੁੱਸਤੈਦ ਹੋਈ ਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾਬੰਦੀਆਂ ਕੀਤੀਆਂ ਹੋਈਆਂ ਸੀਗੀਆਂ ਇਕ ਨਾਕਾ ਐਸਐਚਓ ਵੱਜਤ ਹਨ ਨੇ ਇੱਥੇ ਲਗਾਇਆ ਹੋਇਆ ਸੀ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ ਇਹ ਕਨਿਆ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇਸੇ ਨਾਲੇ ਬੁਲਦੇ ਨੇ ਨੇੜੇ ਨਾਕਾ ਲੱਗਿਆ ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਪੁਲਿਸ ਪਾਰਟੀ ਨੇ ਰਿਟੈਲੀਏਸ਼ਨ ਚ ਔਰ ਆਪਣੇ ਸੈਲਫ ਡਿਪੈਂਸ ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲੱਤ ਉਹ ਫਾਇਰ ਵੱਜੇ ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਇਸ ਬੰਦੇ ਦੀ ਪਛਾਣ ਉਹੀ ਅਰਜ ਅਸ਼ਵੀਪ ਸਿੰਘ ਉਰਫ ਵਿੱਕੀ ਨਾਮ ਤੇ ਵੀ ਪਛਾਣ ਹੋਈ ਦੱਸਣ ਜੋ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਅਕਿਊਜ਼ ਅਰੈਸਟ ਹੋਏ ਉਹਨਾਂ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੌਤੀ ਮੰਗਣ ਦੇ ਆਦੀ ਨੇ ਤੇ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਹੈ ਤੇ ਵਿਦੇਸ਼ ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ ਉਹਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ ਚ ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ, ਤਰਨਤਾਰਨ ਇੱਥੇ ਇਹਨਾਂ ਨੇ ਫਰੋਤੀਆਂ ਦੀ ਮਲਟੀਪਲ ਕਾਲਸ ਕੀਤੀਆਂ ਮਲਟੀਪਲ ਐਕਸਟਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ ਜਿਹੜਾ ਕੱਲ ਬੰਦਾ ਅਰੈਸਟ ਹੋਇਆ ਬਲਜੀਤ ਕੱਦੂ ਉਹਤੇ 15 ਲੱਖ ਰੁਪਏ ਦੀ ਫਰੋਤੀ ਮੰਗਣ ਦਾ ਆਲਰੇਡੀ ਪਰਚਾ ਰਜਿਸਟਰਡ ਹੈ ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ ਇਹਨੇ ਫਾਇਰਿੰਗ ਦੀ 3 ਤੋਂ 4 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਸ ਆਉਂਦੀ ਹੈ ਤੇ ਆ ਕੇ ਬੰਦਿਆਂ ਨੂੰ ਡਰਾਉਂਦੇ ਹਨ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸਿਗੀਆਂ ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹੈ ਦੱਸਣ ਜੋ ਗੱਲ ਇੱਕ ਇਹ ਵੀ ਹੈ ਕਿ ਇਹਨੇ ਕੱਲ ਯਾਨੀ 14 ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੋਗਾ ਵਿਖੇ ਜਿਹੜੀ ਫਰੀਦਕੋਟ ਪੁਲਿਸ ਦੇ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈ ਹੈ ਇਹ ਜਿਹੜੇ ਮਾੜੇ ਅੰਸਰ ਹਨ ਉਹਨਾਂ ਨੂੰ ਪੜਿਆ ਵੀ ਗਿਆ ਹੈ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਵੀ ਪ੍ਰੀਵੈਂਟ ਹੋਈ ਹੈ ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮਵਰਕ ਹੈ ਇਹ ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ ਅਮੇ ਉਹ ਐਸਐਚਓਜ਼ ਨੇ ਫਮੇ ਸੀਆਈਏ ਇਨਚਾਰਜ ਨੇ ਫਮੇ ਡੀਐਸਪੀਜ਼ ਨੇ ਔਰ ਜਿਹੜੇ ਸੀਨੀਅਰ ਆਫਿਸਰਸ ਨੇ ਸਾਰੇ ਹੀ ਫੀਲਡ ਤੇ ਰਹਿੰਦੇ ਨੇ ਔਰ ਇੱਕ ਕੰਪਲੀਟ ਕੋਆਰਡੀਨੇਸ਼ਨ ਦੇ ਨਾਲ ਮਾੜੇ ਅੰਤ ਨਾਲ ਕਿ ਲਾਕ ਇੱਕ ਸਭ ਤੋਂ ਸਭ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ ਇਹ ਚ ਇਹ ਪੂਰਾ ਹੀ ਆਪਰੇਸ਼ਨ ਸਾਡੀ ਡੀਆਈਜੀ ਰੇਂਜ ਮੈਡਮ ਨਿਲਾੰਬਰੀ ਜਗ੍ਹਾ ਦੇ ਉਹਨਾਂ ਦੀ ਡਾਇਰੈਕਸ਼ਨ ਸਹਿਤ ਹੋਇਆ ਔਰ ਉਹਨਾਂ ਨੇ ਇਸ ਪੂਰੇ ਗੇਸ ਨੂੰ ਪਰਸਨਲੀ ਮਾਨੀਟਰ ਕੀਤਾ ਬਿਲਕੁਲ بڑے ਗੈਂਗ ਨਾਲ ਜੀ ਜਿਵੇਂ ਮੈਂ ਕਿਹਾ ਜਿਹੜਾ ਬਾਹਰ ਬੈਠਾ ਹੈ ਬਦਮਾਸ਼ ਹੈ ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਾਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹਨ ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਉਹਨਾਂ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ ਤੁਸੀਂ ਜਿੱਥੇ ਵੀ ਹੈਗੇ ਹੋ ਅਸੀਂ ਉੱਥੇ ਆ ਕੇ ਤੁਹਾਨੂੰ ਫੜਾਂਗੇ ਮੈਡਮ ਸੋ ਪਹਿਲਾਂ ਵੀ ਕੋਈ ਕੰਮ ਕਰ ਮੈਂ ਹਾਂਜੀ ਇਹਨਾਂ ਤੇ ਪੁਰਾਣੇ ਮੁਕੱਦਮੇ ਦਰਜ ਹੋਣਗੇ ਔਰ ਬਲਜੀਤ ਕੱਦੂ ਤੇ ਵੀ ਪੁਰਾਣਾ ਮੁਕੱਦਮਾ ਦਰਜ ਹੈ ਇਹ ਜਿਹੜਾ ਬੰਦਾ ਅੱਜ ਆਈਡੈਂਟੀਫਾਈ ਹੋਇਆ ਹੈ ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਇਹ ਤੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਕੜਾ ਜਾਂਦਾ ਹੈ ਪੁਲਿਸ ਕੋਈ ਕਿੰਨੀ ਕਿੰਨੀ ਗੋਲੀਆਂ ਚੱਲਣ ਦੇ ਸਵਾਲ ਹੈਗੇ ਤੇ ਨਹੀਂ ਜੀ ਇਹਨੇ ਪੁਲਿਸ 파ਟੀ ਤੇ ਦੋ ਫਾਇਰ ਕੀਤੇ ਜਿਹੜਾ ਇੱਕ ਜਿਹੜਾ ਬੈਰੀਕੇਡ ਸੀ ਉਹਦੀ ਵਜ੍ਹਾ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ ਉਹ ਬੈਰੀਕੇਡ 'ਚ ਵਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਵੀ ਫਾਇਰਿੰਗ ਹੋਈ ਜਿਹੜਾ ਇਹ ਕਿ ਇਹਦੀ ਲਾਚੇ ਹਿੱਟ ਹੋਇਆ ਮਤਲਬ ਜਿਹੜੀ ਫਰੋਟ ਦੀ ਗੱਲ ਕੀਤੀ ਜਾਦੀ ਹੈ ਠੀਕ ਹੈ ਫਰੀਦਕੋਟ ਏਰੀਆ ਦੇ ਵਿੱਚ ਕਿੰਨੇ ਕ ਲੋਕਾਂ ਤੋਂ ਇਹਨਾਂ ਵੱਲੋਂ ਫਰੋਟ ਦੀ ਮੰਗੀ ਜਾ ਰਹੀ ਸੀ ਜੀ ਫਰੀਦਕੋਟ ਦਾ ਇਹਦੇ 'ਚ ਹਲੇ ਤੱਕ ਕੋਈ ਵੀ ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ ਜਿਵੇਂ ਮੋਗਾ ਅੰਮ੍ਰਿਤਸਰ ਰੂਰਲ ਤਰਨਤਾਰਨ ਬਾਕੀ ਜ਼ਿਲ੍ਹਿਆਂ 'ਚ ਇਹਨਾਂ ਨੇ ਪੁਰਾ ਔਰ ਇਹ ਅਰੇਸਟ ਹੋ ਗਏ ਤਾਂ ਇਹ ਜਿਹੜੀ ਮਲਟੀਪਲ ਵਾਰਦਾਤਾ ਅਗੇ ਕਰਨਾ ਚਾਹੁੰਦੇ ਸੀ ਉਹ ਵੀ ਅਸੀਂ ਪ੍ਰੀਵੈਂਟ ਕਰੀ ਹਾਂ ਹਾਂਜੀ ਇਹ ਅੱਜ ਅਰੇਸਟ ਹੋਇਆ ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੇਸਟ ਹੋ ਚੁੱਕੇ ਨੇ ਦੋ ਵੈਪਨਸ ਰਿਕਵਰ ਹੋਏ ਹਨ ਟੋਟਲ ਇਹਦੇ ਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ ਅੱਜ ਜਿਹੜਾ ਵੈਪਨ ਰਿਕਵਰ ਹੋਇਆ ਉਹ ਜ਼ਿਗਾਣਾ ਵੈਪਨ ਹੈ ਕੱਲ ਜਿਹੜਾ ਰਿਕਵਰ ਹੋਇਆ ਸੀ ਉਹ ਪੁਆਇੰਟ 30 ਬੋਰ ਹੈ ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ